ਇਹ ਜੇ মিটিং ਕਰ ਰਹੇ ਆ ਇਹ ਜਦੋਂ ਅਸੀਂ ਪਹਿਲਾਂ ਪ੍ਰੋਗਰਾਮ ਰੱਖਿਆ ਪੰਜ ਦਿਨਾਂ ਦਾ ਮੋਰਚਾ ਜ਼ਿਲ੍ਹਾ ਹੈੱਡਕੁਆਰਟਰ ਡੀਸੀ ਦਫ਼ਤਰਾਂ ਦਾ ਪੰਜ ਦਿਨਾਂ ਦਾ ਮੋਰਚਾ ਰੱਖਿਆ 24 ਤੋਂ ਲੈ ਕੇ 31 ਤੱਕ ਸਾਡੇ ਮੋਰਚਾ ਰੱਖਣ ਤੋਂ ਬਾਅਦ ਪ੍ਰਚਾਰ ਰੱਖਣ ਤੋਂ ਬਾਅਦ ਸਰਕਾਰ ਨੇ ਫੈਸਲਾ ਤਿੰਨ ਦਿਨ ਦੇ ਸੈਸ਼ਨ ਬੁਲਾ ਲਿਆ 2 ਤੋਂ ਸਤੰਬਰ ਤੋਂ ਲੈ ਕੇ 4 ਸਤੰਬਰ ਤੱਕ ਦਾ ਫਿਰ ਸਾਡੀ ਚਰਚਾ ਚੱਲਦੀ ਵੀ ਉਹ ਆਪਾਂ ਸੈਸ਼ਨ ਪ੍ਰੋਗਰਾਮ ਮੋਰਚਿਆਂ ਦਾ ਪ੍ਰੋਗਰਾਮ ਪੰਜ ਦਿਨਾਂ ਦਾ ਆਪਣਾ ਆਪ 31 ਨੂੰ ਮੋਰਚੇ ਖਤਮ ਕਰਾਂਗੇ ਸੈਸ਼ਨ ਚੱਲੂਗਾ 2 ਤੋਂ 4 ਤੱਕ ਫਿਰ ਉਸਨੇ ਆਪਾਂ ਦੋ ਤੋਂ ਚਾਰ ਦੁਬਾਰਾ ਇਸੇ ਪੋਰਸ ਨੂੰ ਉਧਰ ਲੈ ਜਾਈਏ ਜਾਂ ਸੀਵੀਆਈ ਚ ਕੋਈ ਤਬਦੀਲੀ ਕਰੀਏ ਕੀ ਸੋਚਣ ਵਾਸਤੇ ਮਜਬੂਰ ਹੋ ਗਏ ਜਿਹਦੇ ਕਰਕੇ ਅਸੀਂ ਐਮਰਜੈਂਸੀ ਮੀਟਿੰਗ ਅੱਜ ਸਦੀ ਸਾਡੀ ਇਸ ਮੀਟਿੰਗ ਦੇ ਵਿੱਚ ਫੈਸਲਾ ਹੋ ਗਿਆ ਵੀ ਆਪਣੇ ਵਾਸਤੇ ਵਾਜੇ ਰਹੂਗਾ ਵੀ ਆਪਾਂ ਜ਼ਿਲ੍ਹਾ ਹੈੱਡਕੁਆਟਰਾਂ ਦੇ ਜਿਹੜੇ 5 ਦਿਨ ਦੇ ਮੋਰਚੇ ਲਾਉਂਦੇ ਸੀ ਇਹ ਮੋਰਚਿਆਂ ਨੂੰ ਤਬਦੀਲ ਕਰਕੇ ਚੰਡੀਗੜ੍ਹ ਲਿਆ ਜਾਵੇ ਉਹ ਫੈਸਲਾ ਅੱਜ ਪਾਸ ਹੋ ਗਿਆ ਜਿਹੜਾ ਅਸੀਂ ਪ੍ਰੈਸ ਦੇ ਵਿੱਚ ਜਾਣਕਾਰੀ ਹੈ ਉਹ 8 ਬੁਨੇ ਅਧੀ ਮੰਗਾਂ ਤੇ ਜੇ ਖੇਤੀ ਨੀਤੀ ਵਾਲੀ ਜਿਹੜੀ ਮੁੱਖ ਮੰਗਸ ਨੂੰ ਲੈ ਕੇ ਅਸੀਂ ਅੱਜ ਉਸ ਮੋਰਚੇ ਨੇ ਜਿਹੜੇ ਉਹ ਚੰਡੀਗੜ੍ਹ ਵਾਸਤੇ ਤਬਦੀਲ ਕਰ ਲਈ ਇੱਕ ਤਰੀਕ ਤੋਂ ਸ਼ੁਰੂ ਹੋਣਗੇ ਕਿੰਨੇ ਤਰੀਕ ਤੱਕ ਰਹੂਗਾ ਜੀ ਦੇਖੋ ਤਰੀਕ ਸੈਸ਼ਨ ਤੱਕ ਸੈਸ਼ਨ ਤੱਕ ਤਾਂ ਹਰ ਹਾਲਤ ਵਿੱਚ ਰਹੂਗਾ ਗਾਂ ਸੈਸ਼ਨ ਅਗਰ 4 ਤਰੀਕ ਨੂੰ ਖਤਮ ਹੋਣਾ ਹੈ 4 ਨੂੰ ਅਸੀਂ ਦੁਬਾਰੇ ਮੀਟਿੰਗ ਕਰਕੇ ਗਾਂ ਇਹਦਾ ਕੀ ਕਰਨਾ ਹੈ ਕਿੰਨੇ ਦਿਨ ਅੱਗੇ ਵਧਾਉਣਾ ਹੈ ਵਧਾਉਣਾ ਹੈ ਕਿ ਨਹੀਂ ਵਧਾਉਣਾ ਕੀ ਕਰਨਾ ਹੈ ਇਹਦਾ ਨਾਲ ਨਹੀਂ 5 ਤਰੀਕ ਨੂੰ ਤੁਹਾਨੂੰ ਲੱਗਦਾ ਵੀ ਚੰਡੀਗੜ੍ਹ ਤੇ ਦੱਸ ਦੋ ਜਦੋਂ ਕੋਈ ਜਗ੍ਹਾ ਤੋਂ ਦੇਖੋ ਲੱਗਦਾ ਹੁੰਦਾ ਦੇਖੋ ਸਾਡਾ ਇਹ ਮੋਰਚਾ ਸਾਨੂੰ ਤਾਂ ਇਹ ਵੀ ਹੋ ਸਕਦਾ ਸੀ ਇਹ ਗੰਜੈਸ਼ ਰੱਖਦੇ ਆ ਵੀ ਸਰਕਾਰ ਦੀ ਜੇ ਚਾਹ ਵੀ ਅਸੀਂ ਨਹੀਂ ਹੋਣ ਦੇਣਾ ਇਹ ਪ੍ਰੋਗਰਾਮ ਤਾਂ ਸਾਨੂੰ ਘਰਾਂ ਦੇ ਵਿੱਚ ਵੀ ਫੜ ਸਕਦੇ ਨੇ ਕਿਰਪਦਾਰੀਆਂ ਵੀ ਕਰ ਸਕਦੇ ਨੇ ਨਾਕੇ ਵੀ ਲਾ ਸਕਦੇ ਨੇ ਲਾਉਂਦੇ ਹੁੰਦੇ ਨੇ ਲੱਗਦੇ ਨੇ ਕਿਹੜਾ ਪਹਿਲੀ ਵਾਰ ਹੈ ਅਸੀਂ ਕਿਹੜਾ ਅੰਦੋਲਨ ਪਹਿਲੀ ਵਾਰ ਲੜ ਰਹੇ ਹਾਂ ਸਰਕਾਰ ਨੇ ਇਹ ਆਪਦਾ ਸਾਰਾ ਹਿਲਕ-ਸਿਲਕ ਕਰਨਾ ਹੁੰਦਾ ਅਸੀਂ ਇਸ ਤਿਆਰੀ ਨਾਲ ਜਾਵਾਂਗੇ ਸਰਕਾਰ ਐ ਕਰਦੀ ਹੈ ਕੀ ਕਰਨਾ ਹੈ ਸਰਕਾਰ ਰੋਕਦੀ ਹੈ ਕੀ ਕਰਨਾ ਹੈ ਸਰਕਾਰ ਸਾਨੂੰ ਉੱਥੇ ਰੁਕੂ ਦੇ ਕੋ ਸੜਕਾਂ ਦਾ ਚੱਕ ਕਦੀ ਨਹੀਂ ਲ ਜਾਂਦੀ ਸਰਕਾਰ ਸੜਕਾਂ ਤਾਂ ਹੈਗੀਆਂ ਚੰਡੀਗੜ੍ਹ ਦੀਆਂ ਹੁਣ ਤਾਂ ਦਿੱਲੀ ਸਰਕਾਰ ਨੇ ਕਿਹਾ ਸਾਨੂੰ ਉੱਥੇ ਵੜਨ ਦਿੱਤਾ ਸੀ ਦਿੱਲੀ ਤੇ ਹੁਣ ਇਹ ਇਸ ਤਰ੍ਹਾਂ ਜੇ ਇਹ ਕਿਤੇ ਰੋਕਣ ਦੀ ਕੋਸ਼ਿਸ਼ ਕਰਨਗੇ ਤਾਂ ਇਹੇ ਵੱਡੀ ਮਸੂਮਤ ਮੋੜ ਲੈਣਗੇ ਇਹ ਜਮਹੂਰੀਅਤ ਦਾ ਕਤਲ ਕਰਨਗੇ ਨਾਲੇ ਇਹ ਇਹ ਇਚਾਰਫੀ ਤੋਂ ਬਦਨਾਮ ਹੋਣਗੇ ਨਾਲ ਇਹਨਾਂ ਨੂੰ ਸਾਨੂੰ ਥਾ ਦੇਣਾ ਪੈਣਾ ਨਾਲੇ ਸਾਡੀ ਮੰਗ ਬਣਦੀ ਹੈ ਕਿੱ데 ਕਾਫਲੇ ਨਾਲ ਜਾ ਰਹੇ ਉਹ ਜੀ ਕਿੰਨੇ ਜ਼ਿਲ੍ਹੇ ਤੁਹਾਡੇ ਕਿਸਾਨ ਜਾਣਗੇ ਇੱਕ ਦੇਖੋ ਸਾਡੀ ਸ਼ਮੂਲੀਅਤ 18 ਜ਼ਿਲ੍ਹਿਆਂ ਦੀ ਹੋਣੀ ਹੈ ਤਿਆਰੀ ਵੀ ਕੀ ਰਹਿਣ ਵਾਲੀ ਹੈ ਤਿਆਰੀ ਸਾਡੀ ਬਹੁਤ ਜ਼ੋਰਦਾਰ ਹੈ 18 ਜ਼ਿਲ੍ਹਿਆਂ ਦੀ ਸਾਡੀ ਸ਼ਮੂਲੀਅਤ ਹੋਣੀ ਹੈ ਤੇ 8-10 ਜ਼ਿਲ੍ਹੇ ਨੇ ਸਾਡੇ ਤਕੜੇ ਜ਼ਿਲ੍ਹੇ ਆ ਜਿਨ੍ਹਾਂ ਜਿਨ੍ਹਾਂ ਚੋਂ ਭਾਰਮੀ ਸ਼ਮੂਲੀਅਤ ਹੈ ਸਾਨੂੰ ਦੱਸੀ ਹੈ ਕਿਵੇਂ ਅਸੀਂ ਦੋ ਤਰੀਕ ਦਾ ਸੀ ਔਰਤਾਂ ਦਾ ਪੂਰਾ ਭਰਮਾ ਇਕੱਠ ਕਰਨਾ ਚਾਹੁੰਦੇ ਆ ਪੂਰੀਆਂ ਔਰਤਾਂ ਜਿਹੜੀਆਂ ਖੁਦ ਖੁਸੀ ਪੀੜਤ ਔਰਤਾਂ ਨੇ ਜਾਂ ਜਿਨ੍ਹਾਂ ਦੇ ਪੁੱਤਰ ਨਸ਼ਿਆਂ ਦੇ ਘਤਰ ਨਸ਼ੇ ਕਰਦੇ ਨੇ ਜਾਂ ਮਰ ਗਏ ਜਾਂ ਉਹ ਉਹਨਾਂ ਦੀ ਬਹੁਤ ਹੋ ਗਈ ਉਹਨਾਂ ਪਰਿਵਾਰਾਂ ਦਾ ਇਕੱਠ ਜਿਨ੍ਹਾਂ ਦੇ ਕਰਜ਼ੇ ਕਰਕੇ ਆਰਥਿਕ ਤੰਗੀ ਕਰਕੇ ਜਿਨ੍ਹਾਂ ਦੇ ਭਰਾ ਜਿਨ੍ਹਾਂ ਦੇ ਪਤੀ ਖੁਦਕੁਸ਼ੀ ਕਰ ਗਏ ਇਹਨਾਂ ਨੂੰ ਕੋਈ ਸਰਕਾਰ ਨੇ ਪੁੱਛਿਓਂਚ ਨਹੀਂ ਕੀਤੀ ਉਹਨਾਂ ਦਾ ਇਕੱਠ ਪੀੜਤਾਂ ਦਾ ਇਕੱਠ ਦਾ ਔਰਤਾਂ ਦਾ ਵੱਡਾ ਇਕੱਠ ਜਾਨੀ ਦੋ ਤਰੀਕ ਨੂੰ ਅਸੀਂ ਚੰਡੀਗੜ੍ਹ ਦੇ ਵਿੱਚ ਕਰ ਰਹੇ ਹਾਂ ਕੱਲੀ ਜੱਥੇਬੰਦੀ ਹੈ ਕਿ ਨਾਲ ਹੋਰ ਵੀ ਜੱਥੇਬੰਦੀ ਸਾਥ ਦੇ। ਦੇਖੋ ਅੱਜ ਦੀ ਘੜੀ ਤਾਂ ਅਸੀਂ ਤੁਹਾਨੂੰ ਦੱਸਿਆ ਜੀ ਝੰਡਾ ਸੂਨੇ ਵੀ ਆਪਣੀ ਪਹਿਲਾ ਤਾਂ ਅਸੀਂ ਇਕੱਲੀ ਜੱਥੇਬੰਦੀ ਨੇ ਸਾਨੂੰ ਹੁਣ ਸਮਰਥਨ ਮਿਲ ਗਿਆ ਕਿੰਨਾ ਕੁ ਸਮਰਥਨ ਹੈ ਕਿਹੋ ਜਿਹਾ ਉਹ ਖੇਤ ਮਜ਼ਦੂਰ ਜੱਥੇਬੰਦੀ ਵੱਲੋਂ ਆ ਗਿਆ। ਹੋਰ ਜੱਥੇਬੰਦੀਆਂ ਨੂੰ ਵੀ ਅਸੀਂ ਕਾਲ ਹੈ ਕਿ ਜਿਹੜੀਆਂ ਜੱਥੇਬੰਦੀਆਂ ਹੋਰ ਨੇ ਜਿਹੜੀਆਂ ਇਹਨਾਂ ਕਾਰਪੋਰੇਟ ਦੀਆਂ ਨੀਤੀਆਂ ਤੋਂ ਤੰਗ ਨੇ ਜਿਨ੍ਹਾਂ ਜਿਵੇਂ ਬੇਰੁਜ਼ਗਾਰ ਨੇ ਠੇਕਾ ਮਲਾਜਮ ਨੇ ਵਿਦਿਆਰਥੀ ਨੇ ਸ਼ਾਂਤੀ ਕਾਮੇ ਨੇ ਅਧਿਆਪਕ ਨੇ ਜਾਂ ਬੀਲੀ ਕਾ ਮੈਨੇ ਹੋਰ ਬਹੁਤ ਸਾਰੀਆਂ ਤਬਕਿਆਂ ਦੇ ਜਿਵੇਂ ਬੰਦਿਆਂ ਬਾਕਪਕੀ ਮੇਰਕਾਲੇ ਨੇ ਸਾਬਕਾ ਫੌਜੀ ਨੇ ਉਹ ਸਾਰੀਆਂ ਜਥੇਬੰਦੀਆਂ ਜੇ ਇਹਦੇ ਵਿੱਚ ਮਤਲਬ ਸ਼ਾਮਲ ਹੋਣਗੀਆਂ ਉਹਦਾ ਪਤਾ ਲੱਗ ਜਾਣਾ ਸਾਨੂੰ ਉਹ ਵੀ ਦੱਸ ਦਿਆਂ ਕਿ ਤੁਹਾਨੂੰ ਨਹੀਂ ਉਸ ਦਿਨ ਉਹ ਕੋਈ ਤਾਲਮੇਲ ਮੈਕਸ਼ਨ ਕਰ ਸਕਦੇ ਨੇ ਜਿਹੜਾ ਹੈੱਡ ਕੁਆਰਟਰਾਂ ਦੇ ਕਰ ਸਕਦੇ ਨੇ ਤਹਿਸੀਲ ਤੇ ਕਰ ਸਕਦੇ ਨੇ ਜਾਂ ਆਪਦੇ ਹੈੱਡ ਆਫਿਸ ਕਰ ਸਕਦੇ ਨੇ ਇਹ ਉਹਨਾਂ ਦੀ ਮਰਜ਼ੀ ਹੈ ਉਹ ਸਾਡੇ ਇਸ ਅੰਦੋਲਨ ਦੇ ਨਾਲ ਤਾਲ ਮਿਲ ਕੇ ਕੋਆਰਡੀਨੇਟ ਕਿਵੇਂ ਕਰ ਚਾਰ ਤੱਕ ਵੀ ਉੱਥੇ ਬੈਠੋਗੇ ਜਾਂ ਅੱਗੇ ਵੀ ਮੂਵ ਕਰ ਚੁੱਕੇ ਹੋ ਦੇਖੋ ਮੈਂ ਤੁਹਾਨੂੰ ਦੱਸਿਆ ਵੀ ਚਾਰ ਨੂੰ ਸੈਸ਼ਨ ਖਤਮ ਹੋਣਾ ਹੈ ਸੈਸ਼ਨ ਖਤਮ ਹੋਣ ਤੋਂ ਬਾਅਦ ਸਾਡੀ ਰਾਤ ਨੂੰ ਮੀਟਿੰਗ ਹੋਣੀ ਹੈ ਸ਼ਾਮ ਨੂੰ ਹੋ ਜਾਏ ਉਸੇ ਦਿਨ ਉਸ ਮੀਟਿੰਗ ਦੇ ਵਿੱਚ ਅਸੀਂ ਕੁੱਲ ਯੋਜਨਾ ਲਵਾਂਗੇ ਆਪਣੇ ਇਸ ਅੰਦੋਲਨ ਦਾ ਵੀ ਕੀ ਬਣਿਆ ਔਰ ਜੋ ਫੈਸਲਾ ਹੋਊਗਾ ਉਹਦਾ ਅਸੀਂ ਪੰਜ ਨੂੰ ਐਲਾਨ ਕਰਾਂ। ਦੇਖੋ ਸਾਡੀ ਹੋਈ ਆ ਗੱਲ ਅਸੀਂ ਉਹਨਾਂ ਨੂੰ ਇਹ ਨਹੀਂ ਵੀ ਸਾਡੀ ਗੱਲ ਹੀ ਹੋਈ ਆ। ਉਹਨਾਂ ਨੇ ਸਭ ਤੋਂ ਮੰਗਿਆ ਸੀ ਖਰੜਾ ਮੰਗਿਆ ਸੀ ਖੇਤੀ ਨੀਤੀ ਦਾ ਸੀ ਆਪਣੀ ਖੇਤੀ ਨੀਤੀ ਬਣਾ ਕੇ ਉਹਨਾਂ ਨੂੰ ਦੇ ਕੇ ਆਇਆ ਜਦੋਂ ਉਦੋਂ ਢੜੀਵਾਲ ਹੁੰਦਾ ਸੀ ਖੇਤੀਬੜੀ ਮੰਤਰੀ ਅਸੀਂ ਕੁਲਦੀਪ ਸਿੰਘ ਢੜੀਵਾਲ ਵਰਗਿਆਂ ਨੂੰ ਉਹਨਾਂ ਨੂੰ ਇਹਨਾਂ ਨੂੰ ਫੜਾ ਕੇ ਆਇਆ ਖੇਤੀ ਨੀਤੀ ਦਾ ਸਾਡਾ ਇਹਨਾਂ ਨੂੰ ਤੋਂ ਬਾਅਦ ਕਮੇਟੀ ਕਮੇਟੀ ਵੀ ਕੋਈ ਬਣਾਈ ਸੀ ਉਹਦੇ ਗਾ ਕੀ ਬਣਿਆ ਕੀ ਨਹੀਂ ਬਣਿਆ ਉਹਦਾ ਕੋਈ ਜੇ ਨਹੀਂ ਤਾਂ ਪਤਾ ਲੱਗ ਸਕਿਆ ਇਹਦਾ ਮੇਰੇ ਖਿਆਲ ਚ 2022 ਜਦੋਂ ਸਰਕਾਰ ਬਣੀ ਆ ਉਹ ਤੋਂ ਫੌਰੀ ਬਾਅਦ ਹੀ ਸਾਡੀ ਉਹਨਾਂ ਨਾਲ ਮੀਟਿੰਗ ਹੋ ਗਈ ਸੀ ਅਸੀਂ ਉਹ ਤੋਂ ਦੇਤੀ ਸੀ ਉਹਨਾਂ ਨੂੰ ਖੜਾ ਮੰਗਾਉ ਉਹਨਾਂ ਨੇ ਵੀ ਕਿਹ ਹੀ ਪੰਜ ਉਹਨਾਂ ਦੀ ਸੇਤੀ ਨੀਤੀ ਨਾਲ ਸੰਬੰਧ ਨੇ ਜਿਹੜੀਆਂ ਵੀ ਪਾਣੀ ਕਰਜ਼ੇ ਦਾ ਕੀ ਬਣੂਗਾ ਤੇ ਕਿ ਐਮਐਸਪੀ ਦਾ ਤੁਸੀਂ ਮੰਡੀਆਂ ਦਾ ਕੀ ਬਣਾਓਗੇ ਤੇ ਜਿਹੜੇ ਫਸਲੀ ਫਸਲਾਂ ਦਾ ਨੁਕਸਾਨ ਹੋ ਜਿੰਦਾ ਦਾ ਕੀ ਹੈ ਪਾਣੀਾਂ ਤੇ ਤੁਹਾਡੀ ਕੀ ਨੀਤੀ ਹੈ ਖੁਦਕੁਸ਼ੀਆਂ ਤੇ ਤੁਹਾਡੀ ਕੀ ਨੀਤੀ ਹੈ ਆ ਜਮੀਨਾਂ ਦੀ ਤੋੜ ਹੈ ਜਿਹੜੀ ਕਿਸਾਨਾਂ ਕੋਲੇ ਜ਼ਮੀਨ ਨਹੀਂ ਖੇਤੀ ਕਰਨ ਜੋਗੀ ਉਹਦੇ ਬਾਰੇ ਤੁਸੀਂ ਕੀ ਸੋਚ ਰਹੇ ਹੋ ਤੁਹਾਡੇ ਕੋਲੇ ਕਿੰਨੀ ਜ਼ਮੀਨ ਪਈ ਹੈ ਉਹਦਾ ਕੀ ਕਰੇਂਗਾ